ਜਿੱਦਾਂ ਕਿ ਤੁਸੀਂ ਦੇਖਿਆ, ਅਸੀਂ ਪੁਰਾਣੇ ਇਤਿਹਾਸਕ ਸ਼ਹਿਰ ਮਹਾਬਲੀਪੁਰਮ ਪਹੁੰਚੇ ਸੀ। ਸਭ ਤੋਂ ਪਹਿਲਾਂ ਸਾਊਥ ਇੰਡੀਅਨ ਖਾਣੇ ਨਾਲ ਪਹਿਲਾਂ ਪੇਟ ਪੂਜਾ ਕਰਾਂਗੇ, ਗਰਮ-ਗਰਮ ਦੱਖਣੀ ਸਟਾਈਲ ਦੀ ਕੌਫੀ ਪੀਵਾਂਗੇ। ਲਓ ਜੀ, ਸਾਡਾ ਆਟੋ ਰਿਕਸ਼ੇ ਵਾਲਾ ਵੀ ਆ ਗਿਆ। ਸਿਰਫ ਚਾਲੀ ਰੁਪਏ ਦੀ ਟਿਕਟ 'ਚ ਤੁਸੀਂ ਸਾਰੇ ਟੂਰਿਸਟ ਪਲੇਸ ਘੁੰਮ ਸਕਦੇ ਹੋ। ਇਹ ਇੱਕ ਵਰਲਡ ਹੈਰੀਟੇਜ ਸਾਈਟ ਹੈ, ਤਕਰੀਬਨ ਦੋ ਹਜ਼ਾਰ ਸਾਲ ਪੁਰਾਣੇ ਮੋਨੂਮੈਂਟਸ ਜੋ ਦਰਾਵਿੜ ਰਾਜਿਆਂ ਨੇ ਇੱਥੇ ਬਣਾਏ ਸੀ। ਫਿਰ ਸਾਨੂੰ ਇੱਕ ਚਟਾਨ ਦਿਖੀ, ਮੈਂ ਕਿਹਾ ਲੈ ਵੀ ਹੁਣ ਡਿੱਗ ਪਈ, ਹੁਣ ਡਿੱਗ ਪਈ, ਪਰ ਨਹੀਂ ਡਿੱਗੇਗੀ ਇਹ, ਕਿਉਂਕਿ ਇਹ ਪਿਛਲੇ ਬਾਰਾਂ ਸੌ ਸਾਲ ਤੋਂ ਇੱਦਾਂ ਹੀ ਟਿਕੀ ਹੋਈ ਹੈ ਇੱਥੇ। ਲਓ ਜੀ, ਕਮਾਲ ਹੋ ਗਈ, ਸਾਡੇ ਪੰਜਾਬੀ ਭਰਾ ਸਾਨੂੰ ਇੱਥੇ ਵੀ ਮਿਲ ਗਏ। ਤੇ ਸ਼ਾਮ ਦੇ ਟਾਈਮ ਸਮੁੰਦਰੀ ਲਹਿਰਾਂ ਤੇ ਠੰਡੀਆਂ ਹਵਾਵਾਂ ਦਾ ਨਜ਼ਾਰਾ ਲੈਣ ਲਈ ਅਸੀਂ ਮਮਾਲਾਪੁਰਮ ਬੀਚ ਤੇ ਪਹੁੰਚ ਗਏ। ਤੇ ਅਗਲੀ ਸਵੇਰ ਅਸੀਂ ਹੋਟਲ ਤੋਂ ਚੈੱਕ ਆਊਟ ਕੀਤਾ ਤੇ ਆਪਣੇ ਅਗਲੇ ਡੈਸਟੀਨੇਸ਼ਨ ਲਈ ਚੱਲ ਪਏ। ਜੇਕਰ ਪੂਰੀ ਡਿਟੇਲ 'ਚ ਵੀਡੀਓ ਤੁਸੀਂ ਦੇਖਣੀ ਹੈ ਤਾਂ ਮੇਰੇ YouTube channel Panesar Vlogs ਤੇ ਜਾ ਕੇ ਦੇਖ ਸਕਦੇ ਹੋ।